ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨਾਜ਼ ਫੈਸ਼ਨ ਸਾਹਨੇਵਾਲ ਤੋਂ ਜੀ। ਰਾਜਾ ਰਾਣੀ ਵਾਲਾ ਡਿਜ਼ਾਈਨ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀਗਾ ਤੇ ਹੁਣ ਆਪਾਂ ਇੱਕ ਨਵਾਂ ਆਰਟੀਕਲ ਰਾਜੇ ਰਾਣੀ ਵਾਲਾ ਲੈ ਕੇ ਆਏ ਆ ਕਰੇਪ ਦੇ ਉੱਤੇ। ਕਰੇਪ ਦਾ ਰਹਿਣ ਵਾਲਾ ਬੇਸ, ਸ਼ਰਟ ਤੇ ਨਿਗਾਹ ਮਾਰੋ, ਬਹੁਤ ਹੀ ਸੋਹਣਾ ਇੰਸਟਾਗ੍ਰਾਮ ਦਾ ਇਸ ਟਾਈਮ ਵਾਇਰਲ ਪ੍ਰੋਡਕਟ ਹੋਊਗਾ ਜੀ ਇਹ ਵੀ। ਜਿਵੇਂ ਪਹਿਲਾਂ ਤੁਸੀਂ ਸਾਰੇ ਪ੍ਰੋਡਕਟ ਨੂੰ ਪਿਆਰ ਦਿੱਤਾ, ਇਹ ਵੀ ਸੇਮ ਉਦਾਂ ਹੀ ਇਹਨੂੰ ਵੀ ਪਿਆਰ ਦਿਓ। ਲਓ ਜੀ, ਨਿਗਾਹ ਮਾਰੋ, ਸਾਰੀ ਸ਼ਰਟ ਤੇ ਡਿਜੀਟਲ ਪ੍ਰਿੰਟਿੰਗ ਨਾਲ ਰਾਜੇ ਰਾਣੀ ਦੀ ਮਤਲਬ ਬਣਵਾ ਕੇ ਰੈਡੀ ਕਰਵਾ ਕੇ ਲੈ ਕੇ ਆਏ ਡਿਜੀਟਲ ਪ੍ਰਿੰਟਿੰਗ ਦੇ ਵਿੱਚ, ਤੇ ਪਲੱਸ ਇਹਦਾ ਬੈਕ ਤੇ ਵੀ ਰਾਜੇ ਰਾਣੀ ਦਾ ਡਿਜ਼ਾਈਨ ਬਣਿਆ ਹੋਇਆ ਜੀ। 3 ਮੀਟਰ ਦੀ ਆਊਗੀ ਇਹਦੀ ਕਰੇਪ ਦੀ ਬਾਟਮ, ਆਉਣ ਦਾ ਆਊਗਾ ਦੁਪੱਟਾ, ਦੁਪੱਟੇ ਤੇ ਵੀ ਸੇਮ ਡਿਜੀਟਲ ਪ੍ਰਿੰਟਿੰਗ ਨਾਲ ਰਾਜਾ ਰਾਣੀ ਦਾ ਡਿਜ਼ਾਈਨ ਬਣੇ ਹੋਏ ਨੇ ਜੀ। ਚਾਰ ਪੰਜ ਕਲਰਾਂ ਦੇ ਵਿੱਚ ਆਰਟੀਕਲ ਦੀ ਕਲਰ ਫੈਮਿਲੀ ਆਪਾਂ ਰੈਡੀ ਕਰਵਾ ਕੇ ਲੈ ਕੇ ਆਏ ਆ। ਬਹੁਤ ਹੀ ਸੋਹਣਾ ਤੇ ਯੂਨੀਕ ਜਿਹਾ ਕਨਸੈਪਟ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਰਹਿ ਗਈਆਂ ਸੀਗੀਆਂ ਲਾਸਟ ਵੀਡੀਓ ਦੇ ਵਿੱਚ ਰਾਜੇ ਰਾਣੀ ਵਾਲੇ ਸੂਟ ਲੈਣ ਤੋਂ, ਉਹ ਇਹ ਵੀਡੀਓ ਸਕਿਪ ਨਾ ਕਰੋ, ਜਲਦੀ ਤੋਂ ਜਲਦੀ ਸਾਡੇ ਸਟੋਰ ਤੇ ਵਿਜ਼ਿਟ ਕਰ ਲਓ ਜਾਂ ਫਿਰ ਆਨਲਾਈਨ ਨੰਬਰ ਸਾਡੇ ਸਕਰੀਨ ਤੇ ਚੱਲਦੇ ਨੇ, ਜਲਦੀ ਤੋਂ ਜਲਦੀ ਸਾਨੂੰ ਸਕਰੀਨਸ਼ਾਟ ਭੇਜੋ ਤੇ ਆਪਣਾ ਸੂਟ ਘਰ ਬੈਠੇ ਬੁੱਕ ਕਰਵਾਓ। ਅਗਰ ਕਰੀਏ ਰੇਟ ਦੀ ਗੱਲ, ਪਹਿਲਾਂ ਵਿਕਦੇ ਸੀ ਇਹ 2800, 3000 ਦੀ ਰੇਂਜ 'ਚ। ਅੱਜ ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਇਹਨੂੰ ਲੈ ਕੇ ਆਏ ਆ ਜੀ 1950 ਰੁਪਏ 'ਚ। ਕਿੰਨੇ 'ਚ ਜੀ? 1950 ਰੁਪਏ 'ਚ।
1950।
ਮਿਲਣਾ ਕਿੱਥੇ ਆ? ਨਾਜ਼ ਫੈਸ਼ਨ ਸਾਹਨੇਵਾਲ ਤੇ ਜੀ।
ਨਾਜ਼ ਫੈਸ਼ਨ ਸਾਹਨੇਵਾਲ।
Thank you so much.